ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਸਤਾਰਾਂ ਸੱਤ ਸੌ ਦਸ।
ਜਿਹੜੇ ਆਪਾਂ ਵਹਿੜ ਦੇਖੇ ਨਾ, ਥੋੜੀ ਜਰਸੀ ਤੇ ਸਾਹੀਵਾਲ ਜੰਗ ਚ ਆ ਗਏ।
ਜਰਸੀ ਸਾਹੀਵਾਲ ਦਾ ਕਰਾਓ ਸਕਦੇ ਜੀ।
ਕਿਹੜਾ ਸੂਆ ਸੂਈ ਹੈ?
ਸੂਆ ਪਹਿਲਾਂ ਹੀ ਸੂਈ ਆ ਬਾਈ ਇਹ।
ਬੱਚਾ ਕੀ ਦਿੱਤਾ ਨੇ?
ਬੱਸੀ ਆ ਮਗਰ ਭਰਾ, ਸਾਹੀਵਾਲ ਹੀ ਬੱਸੀ ਆ ਜੀ।
ਸਾਹੀਵਾਲ ਚ ਬੱਚੀ ਆ ਕਿ ਕਹਿਵਾਂ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਚੌਥਾ ਦਿਨ ਆ ਬਾਈ ਅੱਜ।
ਜੇਰ ਜੂ ਰੋਕਿਆ?
ਜੇਰ ਜੂਰ ਦੀ ਗਾਰੰਟੀ, ਫੋਟੋ ਵੀਡੀਓ ਹੀ ਪਈ ਆ ਆਪਣੀ ਕੋਲ।
ਠੀਕ ਹੈ, ਕਿੰਨਾ ਕੁ ਦੁੱਧ ਤਿਆਰ ਹੈ ਇਸ ਵਕਤ?
ਦੁੱਧ ਬਾਈ ਹੁਣ ਦਸ ਲੀਟਰ ਆ ਜਮਾ, ਬੱਚੇ ਨੂੰ ਚੰਗਾ ਕੇ ਚੋਣ ਵਾਲਾ ਹੈਗਾ।
ਠੰਡੀ ਸੀਲ ਵਧੀਆ?
ਠੰਡੀ ਸੀਲ ਦੀ ਗਾਰੰਟੀ ਆ ਭਰਾ ਮੇਰਾ।
ਠੀਕ ਹੈ, ਨੈਣ ਨੂੰ ਪਹੁੰਚਦੀ ਆ ਵਧੀਆ।
ਜਮਾ
ਸੋ ਦੇਖੋ ਠੰਡੀ ਸੀਲ ਓਕੇ ਆ ਜਮਾ ਹਨਾ।
ਜਮਾ।
ਤੇ ਅੰਦਾਜ਼ਾ ਲਾਈਏ ਵੀ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਬਾਈ ਤੇਰਾਂ ਚੌਦਾਂ ਕਿਲੋ ਪਾ ਦੂ।
ਰੇਟ ਇਹਦਾ ਕੀ ਹੈ?
ਰੇਟ ਦਾ ਪੰਤਾਲੀ ਕਰਾਲੇ, ਪੰਜਾਹ ਕਰਾਲੇ, ਬਿਆਲੀ ਹਜ਼ਾਰ ਦੀ ਜੱਸ ਨੂੰ ਆ ਬਾਈ।
ਠੀਕ ਹੈ, ਮਾਨਤਾਨ ਕਰ ਦਾਂਗੇ ਹਨਾ।
ਮਾਨਤਾਨ ਕਰਦਾ
ਧੋਰੀ ਬਾਹਰ ਨੂੰ। ਸੋ ਫਿਰ ਬਿਆਲੀ ਹਜ਼ਾਰ ਚ ਮਾਨਤਾਨ ਹੋ ਜੂ, ਤੇਰਾਂ ਕਿਲੋ ਦੁੱਧ ਦਊਗੀ, ਜ਼ਿਆਦਾ ਦਿੰਦੀ ਕੋਈ ਨਹੀਂ ਇਹ।
ਹਾਂ। ਆਪਾਂ ਪੰਦਰਾਂ ਸੋਲਾਂ ਨਹੀਂ ਬਾਈ ਕਹਿ ਕੇ ਬਾਰਾਂ ਤੇਰਾਂ ਤੇਰਾਂ ਕਿਲੋ, ਚੌਦਾਂ ਪਾ ਦੇ, ਤੇਰਾਂ ਪਾ ਦੇ।
ਤੇ ਜਾਇਜ਼ ਗੱਲ ਆ। ਤੇ ਬਿਆਲੀ ਹਜ਼ਾਰ ਚ ਮਾਨਤਾਨ ਕਰਦਾ। ਪਿੱਛੇ ਬੱਚੀ ਆ, ਤਾਜੀ ਸੂਈ ਸਵਾਈ, ਕਿਉਂਕਿ ਇਹ ਵੀ ਜਰਸੀ ਤੇ ਸਾਹੀਵਾਲ ਦਾ ਮੇਲ ਆ ਗਿਆ, ਦੁੱਧ ਜਿੰਨਾ ਪਾਉ ਫੈਟ ਵਾਲੇ ਪਾਉ ਜਮਾ ਹਨਾ।
ਫੈਂਟ ਵਾਲਾ ਬਾਈ ਪੰਜ ਕਿਲੋ ਤੋਂ ਪਲੱਸ ਵਾਲੀ ਪਾਉ।
ਠੀਕ ਹੈ, ਸੋ ਸਾਫ ਸੁਥਰੀ ਆ ਪੂਰੀ ਰਾਜੀ,
ਥਣ ਥਣ ਦੇਖ ਬਾਈ ਢਿੱਲੋਂ ਆ ਜਾਵਾਂ, ਰੁਕ ਰੁਕ ਲੱਗਿਆ।
ਜਾਇਜ਼ ਗੱਲ ਆ। ਸੋ ਮੋਟਾ ਥਾਣਾ, ਸੋਹਣਾ ਸਾਫ ਸੁਥਰਾ, ਹੱਥੀ ਚਵਾਈ ਵਾਲਾ। ਤੇ ਜਿਹੜੇ ਵੀ ਮੰਨ ਕੇ ਚੱਲ ਵੀ ਮੁੱਲ ਆ ਦੁੱਧ ਪੀਣ ਨਾਲੋਂ ਨਜ਼ਾਰੇਦਾਰ ਚੀਜ਼ ਆ ਜਮਾ ਹਨਾ।
ਮੁੱਲ ਵਾਲਾ ਨਜ਼ਾਰੇਦਾਰ ਆ ਬਾਈ। ਦਸ ਕਿਲੋ ਡੇਅਰੀ ਚ ਪਾਇਆ, ਤਿੰਨ ਕਿਲੋ ਘਰੇ ਰੱਖ ਲਿਆ ਕਰਨਗੇ।
ਜਾਇਜ਼ ਗੱਲ ਆ।
ਪੰਜ ਸੌ ਦਾ ਪੈਕੋ ਡੇਅਰੀ ਚ ਮੇਰਾ ਬਾਈ।
ਤੇ ਬਾਕੀ ਦੁੱਧ ਵੀ ਇਹਨੇ ਫੈਟ ਵਾਲਾ ਪਾਉਣਾ ਪੂਰਾ ਜਮਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਬੱਸੀ ਦੀ ਕੁਆਲਿਟੀ ਬਹੁਤ ਵਧੀਆ ਤੋਂ ਵੇਖੋ ਮੜੀ ਬੱਸੀ ਦੇ ਰੱਖ ਕੇ।
ਠੀਕ ਹੈ, ਸੋ ਬੱਚੀ ਦੇਖੋ ਸਾਹੀਵਾਲ ਦੀ ਪਿੱਛੇ ਹੈ ਨਾ।
ਧੁੰਨ ਤੁਹਾਨੂੰ ਬਾਈ ਪੂਰੀ ਆ ਜਾਵਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।